ਰਜਾਈ ਵੀ ਰੱਖ ਲਈ ਆ ਤਾਂ ਗੱਦਾ ਵੀ ਰੱਖ ਲਿਆ ਨਾਲ। ਇਹ ਤੁਹਾਨੂੰ ਦੱਸਦੇ ਆ ਕਾਹਦੇ ਪ੍ਰਬੰਧ ਲੱਗੇ ਕਰਨ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਤੇ ਮੈਂ ਉਮੀਦ ਕਰਦਾ ਤੁਸੀਂ ਸਭ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਆਪਾਂ ਉਸਤਾਦ ਜੀ ਕਿੱਥੇ ਚੱਲੇ ਭਲਾ? ਅੰਮ੍ਰਿਤਸਰ। ਅਸੀਂ ਚੱਲੇ ਹਾਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਨਵਾਂ ਸਾਲ ਆ, ਸਾਰਿਆਂ ਨੂੰ ਸਾਡੇ ਵੱਲੋਂ ਭਰਾ ਫੇਰ ਤੋਂ Happy new year.
Happy new year.
ਪੂਰੇ ਜਿਹੜਾ ਸਾਡਾ ਸਟਾਫ ਹੈ ਨਾ, ਉਹ ਕਹਿ ਰਿਹਾ ਵਾ ਤੁਹਾਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਵਧਾਈਆਂ ਵੀ ਬਜ਼ੁਰਗਾਂ ਨੂੰ ਵੀ, ਕਿ ਨਹੀਂ ਵੀ ਸਾਰੇ ਜਣੇ ਭਰਾਵਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੋ ਤੁਸੀਂ। ਤੇ ਹੁਣ ਆਪਣੇ ਪਲੈਨਿੰਗ ਬਣੀ ਹੈ, ਸਲਾਹ ਬਣੀ ਹੈ ਵੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾਣਾ ਹੈ। ਤੇ ਮੈਂ ਘਰੇ ਆਇਆ, ਰੈਡੀ ਹੋ ਗਿਆ, ਨਾਲੇ ਭਰਾ ਜਾਣਗੇ, ਆਪਣੀ ਪੂਰੀ ਟੀਮ ਜਾਊਗੀ, ਮਤਲਬ ਹਰਗੁਣ ਵੀ ਜਾਊਗੀ, ਉਹ ਵੀ ਟੀਮ 'ਚ ਸ਼ਾਮਲ ਅੱਜ, ਕਿ ਨਹੀਂ ਵੀ। ਇੱਕ ਆ ਨਾਲ ਲੈ ਲਿਆ ਵਾ ਪਰਨਾ ਤੇ ਆ ਜੈਕਟ ਲੈ ਲਈ ਮੈਂ ਪਾ ਲੂੰਗਾ। ਤੇ ਪਰਨਾ ਜਿਹੜਾ ਨਹੀਂ ਉੱਥੇ ਜੇ ਦਰਬਾਰ ਸਾਹਿਬ ਪਹੁੰਚ ਗਏ ਤੇ ਫਿਰ ਤੁਹਾਨੂੰ ਪਤਾ ਮਫਲਰ ਬੰਨ੍ਹ ਕੇ ਜਾਣਾ ਨਹੀਂ ਚੰਗਾ ਲੱਗੀਦਾ, ਤੇ ਹੋ ਸਕਿਆ ਪਰਨਾ ਬੰਨ੍ਹ ਲਾਂਗੇ, ਨਾ ਹੋਇਆ ਤੇ ਉੱਥੇ ਜਿਹੜੇ ਉਹ ਰੁਮਾਲ ਦਿੱਤੇ ਹੁੰਦੇ ਨਾ ਉਹਨਾਂ ਨੇ ਕੇਸਰੀ, ਤੇ ਉਹ ਬੰਨ੍ਹ ਲਾਂਗੇ। ਬਸ ਪ੍ਰਬੰਧ ਅਸੀਂ ਆਪਣਾ ਕਰ ਲਿਆ। ਚਲੋ ਠੀਕ ਆ ਜੀ, ਆਪਾਂ ਚੱਲੇ ਜੀ ਦਰਬਾਰ ਸਾਹਿਬ। ਠੀਕ ਹੈ, ਬਾਏ ਕਰ ਦੋ ਦਾਦੀ। ਦਾਦੀ ਕਹਿੰਦੀ ਮੈਂ ਹੀ ਜਾਣਾ ਆ।
ਮੈਂ ਜਾਣਾ।
ਜਾ ਜਾ, ਤੂੰ ਇੱਥੇ ਰਹਿ ਚੱਲ। ਨਹੀਂ ਨਹੀਂ ਨਹੀਂ, ਤੂੰ ਨਹੀਂ ਜਾਣਾ, ਚੱਲ ਇਹਨਾਂ ਨੂੰ ਫੜ ਲੈ, ਇਹਨੂੰ ਫੜ ਲੈ ਯਾਰ, ਇੱਥੇ ਰੱਖ ਲੈ ਇਹਨੂੰ। ਆਉਣਾ, ਚੱਲ ਚੱਲ ਜਾ ਤੂੰ, ਚੱਲ ਚੱਲ ਚੱਲ, ਇੱਥੇ ਰੱਖੋ ਇਹਨੂੰ, ਰੱਖੋ ਇਹਨੂੰ
ਇੱਥੇ ਲੈਣਾ।
ਓਕੇ ਬਾਏ ਬਾਏ, ਮੈਂ ਚੱਲਿਆ, ਬਾਏ ਬਾਏ। ਜਾਵਾਂ, ਚੱਲ ਆਏ ਇਹਨੂੰ ਬਾਏ। ਲੈ ਵੀ ਇੱਧਰ ਭਰਾ ਪਹੁੰਚ ਗਿਆ ਸਲੂਨ। ਆਏ ਹਾਏ, ਮੈਂ ਕਹਿੰਦਾ ਵੇ ਖੁਸ਼ੀ ਨਹੀਂ ਸੰਭਾਲੀ ਜਾਂਦੀ। ਤੇ
ਓਏ ਹੋਏ ਓਏ ਹੋਏ,
ਅੱਗੇ ਕਲਾਇੰਟ ਕਹਿੰਦੇ ਵੀ ਆਹ ਬੰਦੇ ਰੌਣਕੀ ਨੇ। ਚਲੋ ਜੀ, ਚਲੋ ਚਲੋ ਚੱਲੀਏ।
ਅਰੇ ਚਾਬੀ ਫੜ ਮਿੰਟ ਮਿੰਟ।
ਉਹ ਮੱਥੇ ਤੇ ਮਾਰਨ ਲੱਗੇ ਓਏ।
ਸਿਰ ਨਾ ਪਾੜ।
ਆਹੋ,
ਚਾਰ ਮੱਥੇ ਤੇ ਮੈਨੂੰ ਵੀ। ਓਏ ਉਹ ਵੀ ਓਦਾਂ ਨਾ ਨਹੀਂ ਭਾਈ, ਉਹ ਵੀ ਓਦਾਂ ਨਾ ਮੇਰੇ ਨੂੰ ਭੱਜਾ ਨੇ ਚਾਬੀ ਫੜਾਉਣਾ, ਪਹਿਲਾਂ ਚਾਬੀ ਨਹੀਂ ਵੇਖੀ।
ਹਾਂ ਹਾਂ
ਦੋਵੇਂ ਇੱਕੋ ਜਿਹੇ ਕਹੀਆਂ ਕਿ ਟੋਮੀ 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 ਟੋਮੀ।
ਹਾਂ, ਬਹਿ ਬਹਿ। ਉਹ ਵੇ ਬਾਰੀ ਨਹੀਂ ਬੰਦ ਹੁੰਦੀ।
ਬੰਦਾ ਪੁੱਛੇ, ਮੈਨੂੰ ਦੱਸਿਆ ਮੈਂ ਦਵਾਈ ਲੈ ਕੇ ਆਇਆ ਡਾਕਟਰ ਨੇ ਮੈਨੂੰ ਕਹਿੰਦਾ।
ਆ ਮਗਰ ਰੱਖ ਦੋ, ਮਗਰ ਰੱਖ ਦੋ, ਇਹਨੇ ਪਾਉਣੀ ਯਾਰ।
ਦੁੱਧ ਹੈਗਾ ਹੀ ਅੰਦਰ?
ਨੇ ਦੁੱਧ ਮੁੱਕ ਗਿਆ ਹੋਣਗੇ ਹੁਣ ਰਾਹ 'ਚ।
ਨਹੀਂ ਲੱਭਿਆ ਹੀ। ਉਹ ਤੇਰੀ ਭਲੀ, ਉਹ ਭਰਾ ਦੁੱਧ ਲੈ ਲਈ, ਚਾਹ ਪੀਣੀ ਰਾਤੀ ਬਣਾ ਕੇ ਆ ਗਏ।
ਚਾਹ ਨੀ ਪੀਣ ਆਣ ਕੇ ਬਾਅਦ ਚਾਹ ਪੀਣੇ ਗੁਰੂ
ਦੁੱਧ ਕੋਈ ਨੀ, ਦੁੱਧ ਲੈ ਲਾਓ ਤਾਂ ਅੰਮ੍ਰਿਤਸਰ ਲੈ ਲਾਂਗੇ।
ਯਾਰ ਆਹ ਇੱਥੇ ਕਿਤੇ ਅੱਗੇ ਰੱਖ
ਆ ਰੱਖ ਦੇ
ਹਰ ਗੁਣ
ਦੇ ਭਾਜੀ।
ਮਗਰ, ਰੱਖ ਦੇ ਮਗਰ, ਆ ਵੇਖੋ ਮਗਰ, ਆ ਵੇਖੋ ਛੀਟਾਂ ਆ।
ਪਿੱਛੇ ਰੱਖ ਦੇ ਇੰਨੇ ਚ ਕਿਹੜੀ ਰਕਮ ਹੈ।
ਸਟੋਰੀ ਪਤਾ ਨਾ ਕਿਹੜੀ?
ਸੰਦੀਪ ਨੀਚੇ ਰਹਿਣਾ ਆ ਹਨਾ।
ਜਿੱਥੇ ਆਪਾਂ ਚੜ ਜਾਣੇ ਆ।
ਮੈਂ ਤੈਨੂੰ ਉਹ ਵੀ ਸੈਂਡ ਕੀਤੀ ਆ, ਮੈਂ ਕਿਹਾ ਉਹ ਆਵੇ ਪਰਾਂ ਜਿਹੜੀਆਂ ਹੁਣ ਖਿੱਚ ਕੇ ਆਏ ਆ।
ਜਾ ਰਹੇ ਆ ਦਰਬਾਰ ਸਾਹਿਬ, ਪਹੁੰਚ ਗਏ ਆਪਾਂ ਬਸ ਹੋਰ ਦੋ ਚਾਰ ਮਿੰਟ ਤੱਕ। ਗੱਡੀ ਪਾਰਕਿੰਗ ਕਰ ਪਾਰਕਿੰਗ ਕਰਤੀ ਇੱਥੇ ਲੱਗ ਗਈ ਹੈ ਅਰਮਾਨ ਨਾਲ। ਹੁਣ ਚੱਲ ਪਿਆ ਆਪਾਂ।
ਹਰ ਗੁਣ ਉਧਰ ਦੇਖੋ।
ਆਏ ਹੋਏ ਟੋਰੀ ਹਰਗੁਣ ਦੀ ਪੂਰੀ। ਕਹਿੰਦੀ ਮੈਂ ਆਪੇ ਤੁਰ ਕੇ ਜਾਣਾ ਹੈ। ਮੈਂ ਕਿਹਾ ਲਿਆ ਤੈਨੂੰ ਖੜਦੇ ਤੁਰ ਕੇ ਜਰਾ। ਇਧਰ ਭਰਾ ਹੋਣੀ ਕਰੋ ਚੈੱਕ ਮਾਹੌਲ। ਉਦਾਂ ਹੋਇਆ ਵੀ ਅੱਜ ਵੀ ਸੰਗਤ ਲੱਗਦਾ ਕਾਫੀ ਹੈ, ਗੱਡੀਆਂ ਗੁੱਡੀਆਂ ਲੱਗੀਆਂ ਪੂਰੀਆਂ, ਕਿਉਂਕਿ ਜਗ੍ਹਾ ਨਹੀਂ ਮਿਲਦੀ ਗੱਡੀ ਲਾਉਣ ਵਾਸਤੇ। ਤੇ ਮੈਂ ਫਿਰ ਉਹ ਵੀਰ ਦਾ ਤਰਲਾ ਮਿੰਨਤ ਲਿਆ, ਮੈਂ ਕਿਹਾ ਨਹੀਂ ਯਾਰ ਇਹ ਹੇਠਾਂ ਹੀ ਲਵਾ ਦੇਗਾ, ਪਹਿਲੇ ਫਲੋਰ ਤੇ ਗੱਡੀ ਲਵਾ ਦੇ ਰਮਾਨ ਨਾਲ। ਲਵਾਤੀ ਉਹਨੇ ਫਿਰ।
ਬਹੁਤ ਵਧੀਆ ਲੱਗ ਰਿਹਾ ਵਾ। ਠੰਡ ਤੇ ਉਦਾਂ ਹੈਗੀ ਆ, ਪਰ ਇਸ ਵੇਲੇ ਦੇ ਸਮੇਂ ਮੈਂ ਉਦਾਂ ਪਹਿਲੀ ਵਾਰੀ ਆਇਆ। ਸਵੇਰੇ ਜ਼ਰੂਰ ਮੈਂ ਆਉਂਦਾ ਰਿਹਾ ਵਾਂ ਦਰਸ਼ਨ ਕਰਨ ਦਰਬਾਰ ਸਾਹਿਬ, ਪਰ ਅੱਜ ਅੱਜ ਪਹਿਲੀ ਵਾਰੀ ਮੈਂ ਰਾਤੀ ਆਇਆ ਕੋਈ ਦਸ ਵਜੇ ਦੇ ਲਾਗੇ, ਸਾਢੇ ਦਸ। ਕੀ ਟਾਈਮ ਹੋਇਆ? ਸਾਢੇ ਦਸ ਗਿਆਰਾਂ।
ਸਾਝਾ ਕਰ ਲਈਏ। ਉਹ ਫੋਨ ਹੀ ਖਰਾਬ ਹੋ ਗਿਆ।
ਲੈ, ਓ ਜਾ ਓਏ।
ਚੰਗੀ ਆਈ।
ਨਹੀਂ ਨਹੀਂ ਓਏ ਫੋਨ
ਸਾਢੇ ਅੱਠ, ਸਾਢੇ ਸਾਢੇ ਦਸ।
ਸਾਢੇ ਦਸ ਹੋਏ, ਸਾਢੇ ਦਸ। ਮੈਂ ਕੀ ਟਾਈਮ ਹੋਇਆ ਵਾ? ਕਿੰਨਾ ਟਾਈਮ ਲਾਤਾ ਈ। ਬਹੁਤਾ ਵਧੀਆ ਡਿਆ ਹੀ ਲੱਗਣ ਹੈ ਕਿ ਨਹੀਂ? ਨਾ ਤੁਸੀਂ ਆਏ ਨਹੀਂ ਰਾਤੀ। ਮੈਂ ਵੀ ਪਹਿਲੀ ਵਾਰੀ ਆਇਆ ਰਾਤੀ ਭਾਜੀ। ਦਿਨੇ ਦਿਨੇ ਮੈਂ ਵੀ ਆਇਆ, ਦਿਨੇ ਤੇ ਆਉਂਦਾ ਰਿਹਾ, ਮੈਂ ਵੀ ਰਾਤੀ ਪਹਿਲੀ ਵਾਰੀ ਆਇਆ ਜੀ। ਇਸ ਵੇਲੇ ਜਲਿਆਂ ਵਾਲਾ ਬਾਗ ਬੰਦ ਕੇ ਹੁਣ ਦਿਨੇ ਖੁੱਲੂਗਾ। ਜਲਿਆਂ ਵਾਲੇ ਬਾਗ ਪਹੁੰਚ ਗਏ ਆ, ਉਹਦੇ ਸਾਹਮਣੇ ਬਿਲਕੁਲ ਉਹ ਸਾਹਮਣੇ ਦਰਬਾਰ ਸਾਹਿਬ। ਵਾਹਿਗੁਰੂ ਜੰਨਤ ਪਹੁੰਚ ਗਏ ਹੁਣ ਆਪਾਂ। ਕਰੋ ਚੈੱਕ। ਹੁਣ ਇਸ ਟਾਈਮ ਸੰਗਤ ਘੱਟ ਆ ਉਦਾਂ ਹਨਾ, ਇਸ ਟਾਈਮ ਠੀਕ ਹੈ।
ਹੂੰ ਕਿਉਂਕਿ ਇਸ ਟਾਈਮ ਉਹ ਹੋ ਗਿਆ ਨਾ, ਨਹੀਂ ਹਨੇਰਾ ਵੀ ਤੇ ਨਾਲੇ ਟਾਈਮ ਹੋ ਗਿਆ।
ਹਨੇਰਾ ਹੋ ਗਿਆ ਨਾਲੇ।
ਕਿੰਨਾ ਟਾਈਮ ਹੋ ਗਿਆ?
ਇਹ ਹੁਣ ਸਾਢੇ ਦਸ ਗਿਆਰਾਂ।
ਆ ਤੇ ਉਹ ਦਰਬਾਰ ਸਾਹਿਬ ਬੰਦ ਹੋ ਗਏ ਨਾ।
ਹਾਂ ਹਾਂ ਨਹੀਂ ਅਜੇ ਬੰਦ ਕਰਤਾ ਹੋਊਗਾ ਹੁਣ।
ਹਾਂ ਹਾਂ ਕਰ ਦਿੰਦੇ ਆ ਉਹ।
ਅੱਛਾ ਅੱਛਾ। ਲੈ ਵੀ ਇੰਨਾ ਫਰਸ਼ ਠਰਿਆ ਵਾ ਨਾ ਵੀ ਨੰਗੇ ਪੈਰੀ ਤੁਰ ਨਹੀਂ ਸਕਦੇ ਵੀ, ਪੰਜ ਮਿੰਟ ਨਹੀਂ ਤੁਰ ਸਕਦੇ, ਬਹੁਤ ਮੰਦੇ ਹਾਲ ਨੇ। ਇੱਧਰ ਤੇ ਆਪਣੀ ਫੈਮਿਲੀ ਸਾਰੀ। ਵਾਹਿਗੁਰੂ ਪਹੁੰਚ ਗਏ ਹਾਂ ਸ਼੍ਰੀ ਦਰਬਾਰ ਸਾਹਿਬ। ਵਾਹਿਗੁਰੂ। ਧੁੰਦ ਦਾ ਪੈਣੀ ਸ਼ੁਰੂ ਹੋ ਗਈ ਮਾੜੀ ਮਾੜੀ ਹਨਾ। ਵਾਹਿਗੁਰੂ। ਸੰਗਤ ਇਦਾਂ ਹੀ ਸੌਂ ਜਾਂਦੀ ਆ ਵੀ। ਆਹ ਦੇਖੋ ਸਵੇਰੇ ਜਿਹਨਾਂ ਦਰਸ਼ਨ ਕਰਨੇ ਆ ਉਹ ਮੁੜ ਕੇ ਉੱਠ ਖਲੋਣਗੇ। ਹਾਂ ਇੱਧਰ ਸੇਵਾ ਚੱਲ ਰਹੀ ਆ ਦੇਖੋ। ਵਾਹ ਵਾਹ। ਪਹਿਲਾਂ ਹੁਣ ਛਕ ਲਈਏ ਪ੍ਰਸ਼ਾਦਾ, ਉਸ ਤੋਂ ਬਾਅਦ ਵਿੱਚ ਅੱਗੇ ਵੱਲ ਨੂੰ ਜਾਂਦੇ ਹਾਂ। ਹਾਂਜੀ ਰਸ਼ ਘੱਟ ਗਿਆ ਹੁਣ ਲੰਗਰ ਹਾਲ ਚ ਵੀ। ਹਾਂ ਦਿੰਦੇ ਦਿੰਦੇ, ਚਲੋ ਚਲੋ ਚਲੋ। ਲੈ ਵੀ ਇੱਧਰ ਹੀ ਪਏ ਨੇ ਪ੍ਰਸ਼ਾਦਾ। ਹੁਣ ਆਪਾਂ ਛਕ ਲਿਆ ਤੇ ਹੁਣ ਇੱਕ ਵਾਰੀ ਮੱਥਾ ਟੇਕ ਲਈ ਹੁਣ ਜਾਂਦੇ ਵਾਰੀ ਬਸ। ਤੇ ਗਿਆਰਾਂ ਸਾਢੇ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੋ ਗਿਆ ਹੁਣ ਬਸ। ਸਰਚ ਲਾਈਟਾਂ ਲਾਈਆਂ ਵਾ, ਉਹਦਾ ਕਰਕੇ ਦਰਬਾਰ ਸਾਹਿਬ ਬਹੁਤ ਸੋਹਣਾ ਲੱਗਦਾ। ਵਾਹਿਗੁਰੂ। ਲਾਈਟ ਨਾਲ ਨਾ ਥੋੜੀ ਚਮਕ ਬਣ ਜਾਂਦੀ ਹੈ ਨਾ। ਓਏ ਹੋਏ ਹੋਏ, ਉਹ ਉਹ ਜਿੱਦਾਂ ਵੱਡੀ ਲਾਈਟ ਲੱਗੀ ਪਰਲੀ ਸਾਈਡ ਤੋਂ। ਵਾਹਿਗੁਰੂ ਜੀ।
ਵਾਹਿਗੁਰੂ। ਵਾਪਸੀ ਜਾਣ ਦੀਆਂ ਹੋ ਗਈਆਂ ਨੇ ਤਿਆਰੀਆਂ ਆਪਣੀਆਂ। ਲੈ ਵੀ ਮਿੱਤਰਾ, ਲੈਣੀਆਂ ਉਹ ਜੈਂਟਸ ਜੁੱਤੀਆਂ ਇੱਧਰ ਹੈਗੀਆਂ ਹੀ ਹੈਂ, ਜੈਂਟਸ ਆਵੇ ਵਾਧੂ। ਉਹ ਵੇ ਉਹ ਕਿੰਨੀਆਂ ਲੱਗੀਆਂ ਆਵੇ, ਮਿੱਕੀ ਮਾਊਸ ਭਾਲੂ ਭੂਲੂ ਵਾਲੀਆਂ ਬਥੇਰੀਆਂ ਨੇ। ਆਵੇ ਇੱਧਰ ਆ। ਲੈ ਵੀ ਆ ਗਏ ਗੱਡੀ ਦੇ ਵਿੱਚ ਹੁਣ। ਉਦਾਂ ਇਹ ਆ ਵੀ ਬੱਚਿਆਂ ਦੇ ਨਾਲ ਤੇ ਔਖਾ ਹੋ ਜਾਂਦਾ, ਪਰ ਇਹ ਵੀ ਚਲੋ ਠੀਕ ਲੰਘ ਗਿਆ ਟਾਈਮ। ਹੁਣ ਚੱਲੇ ਆ। ਦੁੱਧ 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 ਵੀ ਨਾ ਆ ਪਿਆ ਦੇ ਯਾਰ।
ਦਰਸ਼ਨ ਹੋ ਗਏ। ਚੱਲ ਚੱਲ, ਅੱਗੇ ਹੋਈ ਆ।
ਧੁੰਦ ਕਰੋ ਤੁਸੀਂ ਚੈੱਕ ਜਰਾ, ਟੋਲ ਤੇ ਆ ਜੇ ਤੇ ਅੱਗੋਂ ਪਿੱਛੋਂ ਕਿੰਨੀ ਹੋ ਗਈ। ਲੈ ਵੀ ਹੁਣ ਚੱਲ ਪਏ ਆ। ਬਹੁਤ ਧੁੰਦ ਪਈ ਆ, ਅੱਤ ਹੋਈ ਪਈ ਆ ਧੁੰਦ ਵਾਲੀ ਤੇ ਐ ਸਿਰਾ ਲੱਗਾ ਪਿਆ ਆ।
ਧੁੰਦ ਬਹੁਤ ਆ,
ਹੈਂ,
ਅੱਗ ਬਹੁਤ ਆ।
ਜਿਹਨੂੰ ਮੇਜਰ ਫੈਂਸਿੰਗ ਕਹਿੰਦੇ। ਲੈ ਵੀ ਬਹਿ ਬਹਿ ਕਰਾਤੀ, ਪਹੁੰਚ ਗਏ ਹੁਣ ਆਪਾਂ ਰਾਜੀ ਖੁਸ਼ੀ ਆਪਣੇ ਸਲੂਨ। ਕੀ ਆ ਡਿੱਗਣ ਡਿਆ, ਨੀਂਦ ਆਉਂਦੀ ਆ
ਉਹ ਗੁਰੂਆ ਨੀਂਦ ਪਈ ਆਉਂਦੀ।
ਹੈ? ਅੱਛਾ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ। ਲਾਈਟਾਂ ਲੂਟਾਂ ਸਾਰੀਆਂ ਜਗਦੀਆਂ ਦਾ ਹੁਣ ਠੀਕ ਹੀ ਆ ਅਜੇ ਤੱਕ ਤੇ ਗੱਡੀ ਮਾਰੇ ਦੀ ਮਿਹਰ ਹੀ ਰਹੀ ਹੈ। ਪਹੁੰਚ ਗਏ ਆਪਾਂ ਘਰੇ ਹੁਣ ਤੇ ਟਾਈਮ ਕਿੰਨੇ ਵਜੇ ਪਹੁੰਚੇ ਭਲਾ ਸੰਦੀਪ?
ਇੱਕ ਵੱਜ ਕੇ ਪੰਜ ਮਿੰਟ।
ਇੱਕ ਵੱਜ ਕੇ ਪੰਜ ਮਿੰਟ ਹੋ ਗਏ ਜੀ। ਠੰਡ ਵੀ ਚੰਗੀ ਸੀਗੀ।
ਕੀ ਕਹਿਣੀ ਹਰਗੁਣ? ਹਰਗੁਣ, ਹਰਗੁਣ, ਇੱਧਰ ਵੇਖ ਮੰਮਾ ਵੱਲ, ਕੀ ਕਹਿਣੀ? ਗੁੜੀਆ ਨੂੰ ਕਹਿ ਦੇ। ਅੱਖਾਂ ਕਿਉਂ ਬੰਦ ਕਰੀਏ? ਕਹਿੰਦੀ ਸੁਣਦਾ ਨਹੀਂ ਤੁਹਾਨੂੰ, ਅੱਖਾਂ ਬੰਦ ਕਰ ਲਓ। ਹੈ ਨਹੀਂ ਸੁਣਦਾ ਪਿਆ। ਹਾਈ, ਫੜੀ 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 ਫੜੀ, ਇਹਨੇ ਹੀਟਰ ਸੁੱਟ ਦੇਣਾ। ਆ ਗਏ ਚਾਚੂ। ਪਰੇ ਵਿੱਚ ਗੰਦਾ ਬੱਚਾ ਬਣਾਉਣਿਆ। ਆ ਗਏ, ਰੁਕ ਜਾ ਚਾਚੂ ਆ ਗਏ, ਰੁਕ ਜਾ, ਤੈਨੂੰ ਦੱਸਦੇ ਆ। ਆ ਗਏ, ਆ ਗਏ ਚਾਚੂ।
ਲੈ ਆਉਂਦੇ ਫਿਰ ਅਵਤਾਰ ਤੇ ਮਾਸੀ ਨੂੰ ਲੈ ਆਉਂਦੇ ਨਾ, ਫਿਰ ਉਹ ਆਪੇ। ਨਹੀਂ, ਕੋਈ ਨਹੀਂ, ਉੱਥੇ ਉੱਥੇ ਪਹੁੰਚ ਜਾਵਾਂਗੇ।
ਨਾਰਾਜ਼ ਹੋ ਗਈ। ਗਾਣਿਆਂ ਦੀ ਆਵਾਜ਼ ਬਾਹਰ ਸੁਣ ਗਈ ਕਿ ਬੰਦ ਹੋ ਗਏ ਆ?
ਹਾਂਜੀ ਹਾਂਜੀ, ਮਤਲਬ ਇਹ ਬੰਦ ਹੋ ਗਈ ਤਾਂ ਕਰਕੇ ਮੈਂ ਕਿਹਾ ਹਾਂਜੀ ਬੋਲੋ।
ਜਾਮ ਦੇਖੋ ਕਿੰਨਾ ਲੱਗਾ ਪਿਆ, ਆਪਾਂ ਫੇਰ ਪੈਦਲ ਹੀ ਜਾਂਦੇ ਆ। ਬਹੁਤ ਜ਼ਿਆਦਾ ਜਾਮ ਸਾਰੇ ਪਾਸੇ।
ਅਸੀਂ ਆਏ ਆ ਭੂਸ਼ਣ ਦੀਆਂ ਦੁਕਾਨਾਂ ਵੱਲ, ਜਾਮ ਹੀ ਬਹੁਤ ਜ਼ਿਆਦਾ ਲੱਗਾ, ਫਿਰ ਪੈਦਲ ਹੀ ਆ ਗਏ ਆ। ਹਾਲੇ ਤੱਕ ਵੀ ਜਾਮ ਨਹੀਂ ਖੁੱਲਿਆ, ਮਗਰ ਲੱਗਾ ਹੋਇਆ ਸੀ। ਆਪਾਂ ਆਏ ਭੂਸ਼ਣ ਦੀ ਦੁਕਾਨ ਤੇ, ਬਹੁਤ ਜ਼ਿਆਦਾ ਖਲਾਰਾ ਪਿਆ ਤੇ ਕੱਪੜਿਆਂ ਦਾ। ਦੇਖੋ, ਬਲੂ ਕਲਰ ਦਾ ਸੂਟ ਦੇਖਣ ਆਈ ਹਾਂ, ਪਸੰਦ ਨਹੀਂ ਆਇਆ ਹਲੇ। ਆ ਵੀ ਦੇਖਿਆ ਇੱਕ, ਇਹ ਸਿੰਪਲ ਸੋਬਰ ਹੀ ਆ। ਕਲਰ ਦਾ ਨਾ ਦੁਪੱਟੇ ਦਾ ਥੋੜਾ ਡਾਰਕ ਆ ਤੇ ਆ ਲਾਈਟ ਇਸ ਤਰ੍ਹਾਂ ਵਾ ਕੁਛ। ਆਹ ਦੇਖੋ, ਬਾਜੂ ਤੇ ਵੀ ਆ ਵਰਕ। ਹਾਲੇ ਤੇ ਪਸੰਦ ਨਹੀਂ ਆਇਆ, ਬਾਕੀ ਦੇਖਦੇ ਹਾਂ, ਹੋਰ ਲੈਣ ਗਏ ਆ। ਮੈਂ ਕਿਹਾ ਲੈਣਾ ਵੀ ਬਲੂ ਕਲਰ ਹੀ ਆ, ਹੋਰ ਕੋਈ ਲੈਣਾ ਨਹੀਂ, ਬਾਕੀ ਸਾਰੇ ਕਲਰ ਹੈਗੇ ਆ। ਹੁਣ ਦੇਖੋ ਮਿਲਦਾ ਆ ਕਿ ਨਹੀਂ, ਬੈਠੇ ਆ, ਵੇਟ ਕਰਦੇ ਪਏ ਆ। ਆਹ ਵਾਲਾ ਦਿਖਾਇਆ ਹੁਣ, ਸਹੀ ਹੈ। ਦੁਪੱਟਾ ਨਹੀਂ ਪਸੰਦ ਆਉਂਦਾ ਮੈਨੂੰ, ਬਿਲਕੁਲ ਹੀ ਸਿੰਪਲ ਆ। ਇੱਥੇ ਜੁਐਲਰੀ ਲੱਗੀ ਆ ਬਹੁਤ ਵਧੀਆ। ਇਹਨਾਂ ਵਾਸਤੇ ਸਲੀਪਰ ਦੇਖਦੇ ਪਏ ਆ।
ਜਦੋਂ ਤੁਸੀਂ ਇੱਕ ਦੋ ਦਸ ਪੰਦਰਾਂ ਵੀਹ ਮਿੰਟ ਪਾ ਲੈਣੀ ਹੈ ਨਾ, ਉਹਨੇ ਸ਼ੇਪ ਬਣਾ ਕੇ ਲੂਜ਼ ਹੋ ਜਾਣਾ ਵਾ।
ਆਹ ਵਾਲੇ ਪਸੰਦ ਆਏ ਵੈਸੇ, White black.
ਠੀਕ ਹੈ, ਕਿਹੜੀ ਕਰਨੀ ਹੈ?
ਹਰਗੁਣ ਵਾਸਤੇ ਗਲਵਜ਼ ਲਏ ਆ ਤੇ ਨਾਲ ਕੈਪ ਦੇਖ ਰਹੀ ਹੁਣ ਆਪਣੇ ਵਾਸਤੇ।
ਆ ਕਿੰਨੇ ਦੀ ਲਾਈ ਕੈਪ ਆ? ਹੈ
ਹਰਗੁਣ ਦੀ ਬੋਟਲ ਵਾਸਤੇ ਕਵਰ ਦੇਖ ਰਹੇ। ਇੱਕ ਆਹ ਕਲਰ ਕਿੰਨ ਆਹ ਠੀਕ ਆ ਨਾ ਦੋਨੋਂ? ਆਹ ਵਾਲੇ ਲੈ ਲੈਂਦੇ ਆ। ਮਫਰਲ
ਆਹ ਪਾ ਲਓ, ਬਲੈਕ ਵਾਈਟ ਬਲੈਕ ਕਰੀਮ ਪਾ ਲਓ, ਵਧੀਆ ਕੈਪ ਹੈ।
ਉਹ ਹੈਗੀ ਇੱਕ ਕੈਪ ਆ ਨਾ ਵੱਡੇ ਵਾਲੀ। ਹਾਂ,
ਇੱਧਰ ਇੱਧਰ ਲੈ ਲੈ, ਆਹ ਲੈ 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 ਲੈ।
ਆਹ ਇੱਕ ਆਹ ਕਲਰ, ਆਹ ਫੜਿਓ ਕਲਰ। ਹੂੰ, ਇਹਨਾਂ ਵਾਸਤੇ ਲੈ ਲਈਏ।
ਠੀਕ ਹੈ, ਪਾ ਲਓ।
ਹੂੰ, ਵੱਡੀ ਆ ਵੈਸੇ। ਹੂੰ, ਵੱਡੀ ਆ ਹਨਾ।
ਕਿਹੜੀ ਉਹਦੀ ਛੋਟੀ ਨਹੀਂ, ਅੱਗੇ ਵੱਡੇ ਤੇ ਆ।
ਵੇਖ ਲਓ ਫਿਰ। ਹਾਂ, ਮੈਨੂੰ ਪਸੰਦ ਆਏ ਆ, ਪਾ ਕੇ ਦੇਖਦੇ ਹੁਣ। ਇਹਦੇ ਚ ਕਾਫੀ ਆਏ ਹੋਏ ਆ ਆਰਟੀਕਲ।
ਆ ਵੇਖੋ, ਆ ਵੱਡਾ ਹੀ ਇੱਕ ਨੰਬਰ।